ਲੈ ਕੇ ਪਲੇਟਫਾਰਮ ਵੱਲ ਜਾਂਦੇ ਹੋਏ ਆ ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਵੀ ਚੱਲਦੇ ਹਾਂ। ਆ ਬੱਚੇ ਵੀ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਸੇਵਾ ਕਰਾਉਂਦੇ ਨੇ। ਸਤਨਾਮ ਵਾਹਿਗੁਰੂ ਦਾ ਜਾਪ ਵੀ ਚੱਲਦਾ ਰਹਿੰਦਾ। ਤੇ ਆਜੋ ਆਪਾਂ ਚੱਲਦੇ ਹਾਂ। ਲੈ ਵੀਰ, ਧਮਤਾਨ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਖੜੇ ਸੀ ਤੇ ਗੁਰਦੁਆਰਾ ਸਾਹਿਬ ਦੀ ਗੱਡੀ ਆ ਗਈ ਜਿਹਦੇ ਵਿੱਚ ਲੰਗਰ ਹੈ ਤੇ ਸੇਵਾਦਾਰ ਵੀ ਆ ਗਏ। ਯਾਤਰੀਆਂ ਲਈ ਲੰਗਰ ਹੈ ਜਿਹੜਾ ਉਹ ਆ ਚੁੱਕਿਆ ਤੇ ਟ੍ਰੇਨ ਅੱਜ ਸਵਾ ਘੰਟਾ ਲੇਟ ਹੈ। ਆਹ ਦੇਖ ਸਕਦੇ ਹੋ ਤੁਸੀਂ, ਸੰਗਤਾਂ ਲਈ ਲੰਗਰ ਤੇ ਸੇਵਾਦਾਰ ਪਹੁੰਚ ਚੁੱਕੇ ਨੇ। ਟ੍ਰੇਨ ਥੋੜ੍ਹਾ ਅੱਜ ਲੇਟ ਹੈ, ਸਵਾ ਘੰਟਾ ਲੇਟ ਹੈ। ਆ ਦੇਖੋ। ਲੈ ਵੀਰ, ਅੱਜ ਆਪਾਂ ਆਏ ਹਾਂ ਧਮਤਾਨ ਸਾਹਿਬ। ਇੱਕ ਫਿਰੋਜ਼ਪੁਰ ਤੋਂ ਟ੍ਰੇਨ ਚੱਲਦੀ ਹੈ ਜੋ ਨੰਦੇੜ ਸਾਹਿਬ ਜਾਂਦੀ ਹੈ ਤੇ ਵਾਇਆ ਬਠਿੰਡਾ, ਮਾਨਸਾ, ਜਾਖਲ ਹੁੰਦੀ ਹੋਈ ਦਿੱਲੀ ਨੂੰ ਨਿਕਲਦੀ ਹੈ, ਧਮਤਾਨ ਸਾਹਿਬ ਵੀ ਪਹੁੰਚਦੀ ਹੈ ਇਹ ਟ੍ਰੇਨ। ਤੇ ਧਮਤਾਨ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਗੁਰਦੁਆਰਾ ਧਮਤਾਨ ਸਾਹਿਬ ਵੱਲੋਂ ਇੱਕ ਲੰਗਰ ਦੀ ਸੇਵਾ ਚਲਾਈ ਜਾਂਦੀ ਹੈ। ਸੋ ਟ੍ਰੇਨ 'ਚ ਜਿੰਨੇ ਵੀ ਯਾਤਰੀ ਹੁੰਦੇ ਆ, ਸਾਰਿਆਂ ਨੂੰ ਲੰਗਰ ਵਰਤਾਇਆ ਜਾਂਦਾ। ਅੱਜ ਆਪਾਂ ਉਸੇ ਸੇਵਾ ਦੀ ਇੱਕ ਵੀਡੀਓ ਬਣਾਉਣੀ ਹੈ ਛੋਟੀ ਜਿਹੀ, ਤੇ ਵੀਡੀਓ ਸ਼ੇਅਰ ਕਰਿਓ। ਤੇ ਆਜੋ ਅੱਗੇ ਦੇਖਦੇ ਹਾਂ ਕਿੰਨੇ ਵਜੇ ਟ੍ਰੇਨ ਆ ਰਹੀ ਹੈ ਅੱਜ ਤੇ ਕਿੰਨੇ ਵਜੇ ਲੰਗਰ ਆਉਂਦਾ ਰੇਲਵੇ ਸਟੇਸ਼ਨ ਤੇ। ਇਸ ਟਾਈਮ ਆਪਾਂ ਰੇਲਵੇ ਸਟੇਸ਼ਨ ਤੇ ਹੀ ਬੈਠੇ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਲੰਗਰ ਦੀ ਸੇਵਾ ਲਈ ਸੇਵਾਦਾਰ ਤਿਆਰ ਨੇ, ਲੰਗਰ ਆ ਚੁੱਕਿਆ ਤੇ ਇੱਕ ਗੱਡੀ ਹੋਰ ਆਣੀ ਹੈ, ਪਾਣੀ ਵਾਲੀ ਵੀ ਆਊਗੀ। ਆ ਸਾਰੇ ਬੱਚੇ ਨੇ ਧਮਤਾਨ ਸਾਹਿਬ ਤੋਂ ਨੇ, ਇਹ ਸੇਵਾ ਕਰਾਉਣ ਆਉਂਦੇ ਨੇ ਰੇਲਵੇ ਸਟੇਸ਼ਨ ਦੇ ਉੱਤੇ, ਦੇਖ ਸਕਦੇ ਹੋ ਤੁਸੀਂ। ਤੇ ਇਹ ਸਾਰੀ ਸੇਵਾਦਾਰ ਸੰਗਤ ਦੀ ਸੇਵਾ ਲਈ ਆਏ ਨੇ। ਸੋ ਆਜੋ, ਆਪਣੀ ਟ੍ਰੇਨ ਵੀ ਆਉਣ ਵਾਲੀ ਹੈ, ਚੱਲਦੇ ਆ ਪਲੇਟਫਾਰਮ ਤੇ। ਲਓ ਜੀ, ਪਾਣੀ ਦੀ ਸੇਵਾ ਲੈ ਕੇ ਵੀ ਆ ਗਏ ਵੀਰ ਤੇ ਗੱਡੀ ਆ ਚੁੱਕੀ ਹੈ ਪਾਣੀ ਵਾਲੀ ਵੀ। ਇਹ ਸਾਰੇ ਵੀਰ ਜਿਹੜੀ ਫਿਰੋਜ਼ਪੁਰ ਤੋਂ ਟ੍ਰੇਨ ਚੱਲਦੀ ਹੈ ਹਜੂਰ ਸਾਹਿਬ ਨੂੰ ਤੇ ਉਹਦੀ ਸੇਵਾ ਲਈ ਆਏ ਨੇ। ਆ ਦੇਖ ਸਕਦੇ ਹੋ, ਬਾਬਾ ਜੀ ਉਤਰਨ ਲੱਗ ਰਹੇ ਨੇ। ਲਓ ਜੀ, ਆ ਬਾਬਾ ਜੀ ਨਾਲ ਗੱਲ ਕਰਦੇ ਆ। ਹਾਂਜੀ ਬਾਬਾ ਜੀ, ਬੜਾ ਤੇ ਹਰ ਸ਼ੁੱਕਰਵਾਰ ਆਉਂਦੇ ਹੋ ਜੀ ਸੇਵਾ ਲੈ ਕੇ ਤੁਸੀਂ?
ਹਾਂਜੀ ਹਾਂਜੀ।
ਨੰਦੇੜ ਸਾਹਿਬ ਜਾਂਦੀ ਹੈ ਜਿਹੜੀ ਟ੍ਰੇਨ ਤੇ ਗੁਰਦੁਆਰਾ ਕਮੇਟੀ ਵੱਲੋਂ ਹੁੰਦਾ ਜੀ
ਹਾਂਜੀ ਹਾਂਜੀ।
ਇਹ ਦੋ ਹਫ਼ਤੇ ਦੇ ਕਮੇਟੀ ਵਾਲੇ ਆਉਂਦੇ ਆ, ਦੋ ਹਫ਼ਤੇ ਕਾਰ ਸੇਵਾ ਅਮਰ ਸਿੰਘ
ਹਾਂਜੀ।
ਕਾਰ ਸੇਵਾ ਵਾਲੇ।
ਪਟਿਆਲਾ ਵਾਲੇ ਦੋ।
ਠੀਕ ਹੈ ਜੀ।
ਦੋ ਅਮਰ ਸਿੰਘ ਪਟਿਆਲਾ ਵਾਲੇ।
ਹਾਂਜੀ।
ਦੋ ਹਫ਼ਤੇ ਮੈਂ, ਦੋ ਹਫ਼ਤੇ ਮੈਂ।
ਦੋ ਹਫ਼ਤੇ ਉਹ ਆਉਂਦੇ ਨੇ ਤੇ ਦੋ
ਦੋ ਹਫ਼ਤੇ, ਹਾਂ, ਦੋ
हाँ, दो हफ्ते,
ਹਫ਼ਤੇ ਤੁਸੀਂ ਆਉਂਦੇ ਹੋ।
ਹਫ਼ਤੇ, ਦੋ ਹਫ਼ਤੇ।
दो हफ्ते कर।
ਹਫ਼ਤੇ ਮਤਲਬ ਮਹੀਨੇ ਚਾਰ ਦਿਨ ਹੀ ਆਉਂਦੀ ਹੈ ਇਹ ਟ੍ਰੇਨ।
हाँ हाँ, ਚਾਰ ਦਿਨ ਆਉਂਦੀ ਹੈ।
ਹਾਂ ਜੀ, ਚਾਰ ਦਿਨ।
ਠੀਕ ਹੈ ਜੀ। ਲੰਗਰ 'ਚ ਕੀ ਕੁਛ ਹੈ?
ਪਾਣੀ ਵੀ, ਲੰਗਰ ਵੀ ਹਜ਼ਾਰ ਬੰਦੇ ਤਿਆਰ ਕਰਦੇ ਨੇ।
ਲੰਗਰ 'ਚ ਪ੍ਰਸ਼ਾਦੇ ਜੀ, ਸਬਜ਼ੀ, ਪਾਣੀ।
ਠੀਕ ਹੈ।
ਹਜ਼ਾਰ ਪੈਕਿੰਗ ਇਕੱਠੀ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਹਰ ਹਫ਼ਤੇ ਹਜ਼ਾਰ ਰੁਪਏ ਸੌ ਪੇਟੀ ਆਪ ਟ੍ਰੇਨ ਵਾਲੇ ਜੀ।
ਚਲੋ ਚੱਲਦੇ ਹਾਂ ਆਪਾਂ ਪਲੇਟਫਾਰਮ ਤੇ, ਟ੍ਰੇਨ ਆਪਣੀ ਆਉਣ ਵਾਲੀ ਹੈ, ਆਪਾਂ ਸੇਵਾ ਕਰਦੇ ਹਾਂ ਸਾਰੇ।
ਸੋ ਧਮਤਾਨ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਅੰਦਰ ਚੱਲਦੇ ਹਾਂ ਆਪਾਂ, ਟ੍ਰੇਨ ਵੀ ਆਉਣ ਵਾਲੀ ਹੈ। ਸੋ ਸੇਵਾਦਾਰ ਸਾਰੇ ਲੰਗਰ ਪਾਣੀ ਲੈ ਕੇ ਪਲੇਟਫਾਰਮ ਤੇ ਜਾ ਚੁੱਕੇ ਨੇ, ਆਪਾਂ ਵੀ ਚੱਲਦੇ ਹਾਂ ਉਹਨਾਂ ਦੇ ਨਾਲ, ਠੀਕ ਹੈ। ਤੇ ਦੇਖਦੇ ਹਾਂ ਅੱਜ ਕਿੰਨਾ ਟਾਈਮ ਇੱਥੇ ਟ੍ਰੇਨ ਰੁਕਦੀ ਹੈ। ਆਜੋ ਚੱਲਦੇ ਹਾਂ ਪਲੇਟਫਾਰਮ ਤੇ। ਲਓ ਜੀ, ਬਾਬਾ ਜੀ ਪਾਣੀ ਦੀ ਟੋਕਰੀ ਲੈ ਕੇ ਪਲੇਟਫਾਰਮ ਵੱਲ ਜਾਂਦੇ ਹੋਏ ਆ ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਵੀ ਚੱਲਦੇ ਹਾਂ। ਆ ਬੱਚੇ ਵੀ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਸੇਵਾ ਕਰਾਉਂਦੇ ਨੇ। ਸਤਨਾਮ ਵਾਹਿਗੁਰੂ ਦਾ ਜਾਪ ਵੀ ਚੱਲਦਾ ਰਹਿੰਦਾ। ਤੇ ਆਜੋ ਆਪਾਂ ਚੱਲਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਸਾਰਾ ਲੰਗਰ ਪਾਣੀ ਰੱਖਿਆ ਗਿਆ। ਇੱਧਰ ਜਿਹੜੇ ਸ਼ਰਧਾਲੂ ਨੇ, ਜਿਨ੍ਹਾਂ ਨੇ ਜਾਣਾ, ਉਹ ਵੀ ਪਲੇਟਫਾਰਮ ਤੇ ਆਏ ਹੋਏ ਆ। ਇੱਧਰ ਸਾਰੇ ਸੇਵਾਦਾਰ ਪੂਰੇ ਮੁਸਤੈਦੀ ਦੇ ਵਿੱਚ ਤਿਆਰ ਨੇ ਸੇਵਾ ਲਈ, ਤੇ ਟ੍ਰੇਨ ਥੋੜਾ ਟਾਈਮ 'ਚ ਆਉਣ ਵਾਲੀ ਹੈ। ਸੋ ਇਹ ਵੀਰ ਸੇਵਾਦਾਰ ਹੈ, ਕਰਦੇ ਆ ਗੱਲ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰ ਜੀ, ਆਓ ਦਰਸ਼ਨ ਕਰੀਏ। ਆਪਣਾ ਸਟੇਸ਼ਨ ਹੈ ਧਮਤਾਨ ਸਾਹਿਬ। ਇਧਰੋਂ ਆਪਣੀ ਟ੍ਰੇਨ ਜਾਂਦੀ ਹੈ ਹਜੂਰ ਸਾਹਿਬ, ਸੱਚਖੰਡ ਸ੍ਰੀ ਹਜੂਰ ਸਾਹਿਬ ਜਾਣ ਵਾਲੀ। ਤੇ ਮਹਾਰਾਜ ਬਖਸ਼ ਦੇ ਸੰਗਤ ਦੇ ਸਹਿਯੋਗ ਨਾਲ ਆਪਾਂ ਇਹ ਪਾਣੀ ਦਾ ਪ੍ਰਬੰਧ ਕਰਦੇ ਹਾਂ। ਇਹ ਪਾਣੀ ਦੀ ਬੋਤਲਾਂ ਸੰਗਤ ਦੇ ਸਹਿਯੋਗ ਨਾਲ ਆਉਂਦੀ ਆ ਸਾਰੀ, ਨਾਲ ਆਪਾਂ ਪ੍ਰਸ਼ਾਦਾ ਦਾ ਵੀ ਕਰਦੇ ਹਾਂ। ਇਹ ਪਾਣੀ ਹੋ ਗਿਆ ਸਾਰਾ, ਇਹ ਆਪਣੇ ਸੇਵਾਦਾਰ ਵੀਰ ਲੱਗੇ ਨੇ, ਛੋਟੇ ਵੱਡੇ ਸਾਰੇ ਸੰਗਤ ਦੇ ਨਾਲ ਸਹਿਯੋਗ ਕਰਦੇ ਆ। ਇਹ ਪ੍ਰਸ਼ਾਦਾ ਹੋ ਗਿਆ ਬਾਬਾ ਜੀ, ਜਿਵੇਂ ਕਾਰ ਸੇਵਾ ਤੇ ਗੁਰੂ ਘਰੋਂ ਪ੍ਰਸ਼ਾਦਾ ਤਿਆਰ ਹੋ ਕੇ, ਪੱਕ ਕੇ, ਦੇਸੀ ਘਿਓ ਨਾਲ ਚੋਪੜ ਕੇ, ਵਿੱਚ ਸਬਜ਼ੀ ਪਾ ਕੇ ਵਧੀਆ ਵਾਲੀ ਪੈਕ ਕਰਕੇ ਫਿਰ ਲਿਆਂਦੇ ਆ। ਗਰਮ ਲਿਫਾਫਾ ਹੈ, ਇਹਦੇ ਵਿੱਚ ਕੋਈ ਪ੍ਰਸ਼ਾਦਾ ਖਰਾਬ ਨਹੀਂ ਹੁੰਦਾ। ਹਾਂਜੀ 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 ਨਾਲ ਪਾਣੀ ਦੀ ਬੋਤਲਾਂ ਸੰਗਤ ਵਾਸਤੇ। ਹਾਂਜੀ ਹਾਂਜੀ ਹਾਂਜੀ। ਇਹ ਸਾਰਾ ਸੰਗਤ ਦੇ ਸਹਿਯੋਗ ਨਾਲ, ਜਿਵੇਂ ਅ, ਹੁਣ ਤੁਸੀਂ ਵੇਖਦੇ ਹੋ ਵੀ ਸ਼ਾਮ ਦਾ ਵੇਲਾ ਹੋ ਗਿਆ ਹੈ ਤੇ ਦਿੱਲੀ ਦੇ ਅੱਗੇ ਪਾਣੀ ਦੇ ਤੇ ਪ੍ਰਸ਼ਾਦੇ ਦਾ ਪ੍ਰਬੰਧ ਹੋਣਾ ਨਹੀਂ, ਵੀ ਮਹਾਰਾਜ ਦੀ ਕਿਰਪਾ ਤੋਂ ਗੁਰੂ ਘਰੋਂ ਤਿਆਰ ਹੋਇਆ ਵਧੀਆ ਤਰੀਕੇ ਨਾਲ, ਸਾਫ ਸਫਾਈ ਨਾਲ ਤਿਆਰ ਹੋ ਕੇ ਵੀ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਣ ਨੂੰ ਮਿਲੇ। ਇਹ ਆਪਣਾ ਲਗਭਗ ਦੋ ਹਜ਼ਾਰ ਬੰਦਿਆਂ ਦਾ ਆਪਾਂ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹਾਂ ਜੀ। ਦੋ ਹਜ਼ਾਰ ਪ੍ਰਸ਼ਾਦੇ ਦੀ ਪੈਕਿੰਗ ਹੁੰਦੀ ਹੈ ਤੇ ਦੋ ਹਜ਼ਾਰ ਹੀ ਪਾਣੀ ਹੁੰਦਾ ਆਪਣੇ ਕੋਲ, ਮਹਾਰਾਜ ਬਖਸ਼ ਦੇ ਵਧੀਆ ਹੁੰਦਾ ਜੀ। ਹਾਂਜੀ, ਜੇ ਮੈਂ ਆਪਦੇ ਚੈਨਲ ਰਾਹੀਂ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਸ ਵੀ ਭਾਈ ਨੇ, ਭੈਣ ਨੇ, ਮਾਤਾ ਨੇ, ਬਜ਼ੁਰਗ ਨੇ ਸੇਵਾ ਕਰਨੀ ਹੈ, ਤਨ ਦੇ ਨਾਲ ਵੀ, ਮਨ ਦੇ ਨਾਲ ਵੀ ਤੇ ਧਨ ਦੇ ਨਾਲ ਵੀ, ਤੇ ਆਪਾਂ ਨਾਲ ਸਰਪ- ਸੰਪਰਕ ਕਰ ਸਕਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਦੂਜੀ ਬੇਨਤੀ ਆਪਾਂ ਇਹ ਕਰਦੇ ਹਾਂ ਸੰਗਤ ਨੂੰ ਵੀ ਜਿੰਨੇ ਵੀ ਹੋ ਸਕੇ ਆਪਣਾ ਧਮਤਾਨ ਸਾਹਿਬ ਵੱਧ ਤੋਂ ਵੱਧ ਟਿਕਟਾਂ ਬੁੱਕ ਕਰਾਉਣ, ਕਿਉਂਕਿ ਆਪਾਂ ਸੋਚ ਰਹੇ ਹਾਂ ਵੀ ਗੰਗਾ ਨਗਰ ਵਾਲੀ ਜਾਂ ਜਿਹਨੇ ਟ੍ਰੇਨ ਨੇ ਪਟਨਾ ਸਾਹਿਬ ਜਾਣਾ, ਉਸ ਟ੍ਰੇਨ ਦਾ ਵੀ ਠਹਿਰਾਵ ਆਪਣੇ ਧਮਤਾਨ ਸਾਹਿਬ ਹੋ ਸਕੀ ਹੈ। ਉਹਦੇ ਵਾਸਤੇ ਆਪਾਂ ਨੂੰ ਇੱਥੇ ਧਮਤਾਨ ਸਾਹਿਬ ਸਰਾਂ ਬਣੀ ਹੈ, ਬਹੁਤ ਵਧੀਆ ਰਹਿਣ ਦਾ ਪ੍ਰਬੰਧ ਹੈ, ਵੀ ਜਿਹਨੇ ਵੀ ਸੰਗਤ ਨੇ ਜਾਣਾ ਨਾ, ਵੱਧ ਤੋਂ ਵੱਧ ਬੇਨਤੀ ਹੈ ਵੀ ਇੱਥੇ ਬੁੱਕ ਕਰਾਵੇ ਨਾਲ।
ਹਾਂ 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 ਜੀ, ਕਿਉਂਕਿ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ੍ਰੀ ਹਜੂਰ ਸਾਹਿਬ ਦੀ ਦਰਸ਼ਨੀ ਡਿਉਢੀ ਦਾ ਵਰ ਮਿਲਿਆ ਹੈ ਤੇ ਸੰਗਤ ਇੱਥੋਂ ਹੀ ਦਰਸ਼ਨ ਕਰੇ, ਇੱਥੇ ਰਾਤ ਰੁਕੇ, ਸੇਵਾ ਕਰੇ ਤੇ ਇੱਥੋਂ ਹੀ ਚੜੇ। ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੈ ਵੀਰ, ਫਿਰੋਜ਼ਪੁਰ ਤੋਂ ਚੱਲ ਕੇ ਨੰਦੇੜ ਸਾਹਿਬ ਜਾਣ ਵਾਲੀ ਟ੍ਰੇਨ ਹੈ ਜਿਹੜੀ ਆਉਣ ਲੱਗ ਰਹੀ ਹੈ, ਦੇਖ ਸਕਦੇ ਹੋ। ਤੇ ਇੱਧਰ ਸੇਵਾਦਾਰ ਵੀ ਪੂਰੀ ਮੁਸਤੈਦੀ ਦੇ ਵਿੱਚ ਖੜੇ ਨੇ ਲੰਗਰ ਪਾਣੀ ਲੈ ਕੇ ਸੇਵਾ ਕਰਨ ਲਈ। ਠੀਕ ਹੈ, ਟ੍ਰੇਨ ਅੱਜ ਸਵਾ ਘੰਟਾ ਲੇਟ ਚੱਲ ਰਹੀ ਹੈ। ਆਹ ਦੇਖ ਲਓ ਤੁਸੀਂ, ਹੁਣ ਆਈ ਹੈ। ਇੱਥੇ ਦਿਨੇ ਖੜੇ ਆਉਣਾ ਸੀ ਇਹਨੇ, ਥੋੜਾ ਹਲਕਾ ਹਲਕਾ ਹਨੇਰਾ ਹੋ ਗਿਆ। ਲਓ ਜੀ, ਫਾਈਨਲੀ ਟ੍ਰੇਨ ਆ ਗਈ ਤੇ ਸੇਵਾਦਾਰ ਵੀ ਬਿਲਕੁਲ ਤਿਆਰ ਖੜੇ ਨੇ। ਆ ਦੇਖ ਸਕਦੇ ਹੋ ਤੁਸੀਂ, ਪਾਣੀ ਲੈ ਕੇ, ਲੰਗਰ ਲੈ ਕੇ। ਆ ਦੇਖੋ, ਸਾਰੇ ਸੇਵਾਦਾਰ ਬਿਲਕੁਲ ਤਿਆਰ ਨੇ। ਲੈ ਫਿਰ ਫਾਈਨਲੀ ਟ੍ਰੇਨ ਰੁਕ ਗਈ ਤੇ ਏਸੀ ਕੋਚ ਹੈ ਜਿਹੜੇ ਆ ਚੁੱਕੇ ਨੇ। ਆ ਦੇਖੋ, ਸੇਵਾਦਾਰ ਬਿਲਕੁਲ ਤਿਆਰ ਨੇ ਸੇਵਾ ਲਈ। ਇੱਧਰ ਦੇਖ ਸਕਦੇ ਹੋ ਤੁਸੀਂ, ਤੇ ਯਾਤਰੀ ਵੀ ਜਿਹੜੇ ਨੇ ਬਾਹਰ ਨਿਕਲ ਨਿਕਲ ਕੇ ਪ੍ਰਸ਼ਾਦੇ ਲੈ ਰਹੇ ਨੇ। ਆਪਾਂ ਪਿੱਛੇ ਚੱਲਦੇ ਹਾਂ ਬਿਲਕੁਲ ਹੀ। ਆ ਦੇਖੋ, ਇੱਕ ਸੇਵਾਦਾਰ ਤਾਂ ਟ੍ਰੇਨ ਦੇ ਅੰਦਰ ਹੀ ਚੜ ਗਿਆ। ਲਓ ਜੀ, ਆ ਦੇਖੋ ਵੀਰ ਸੇਵਾ ਕਰਦਾ ਹੋਇਆ, ਤੇ ਜ਼ਿਆਦਾਤਰ ਸੇਵਾਦਾਰ ਪਿੱਛੇ ਰਹਿ ਅੱਗੇ ਤੇ ਏਸੀ ਕੋਚ ਆ ਗਏ ਸੀ ਉਰੇ। ਆ ਦੇਖੋ, ਪ੍ਰਸ਼ਾਦਾ ਵਾਹਿਗੁਰੂ ਦਾ ਨਾਰਾ ਲਾਉਂਦੇ ਹੋਏ। ਪਾਣੀ ਆ ਬਾਬਾ ਜੀ ਤੁਹਾਡੇ ਕੋਲ?
ਪਾਣੀ।
ਦੇਖੋ। ਸੋ ਟ੍ਰੇਨ ਚੱਲ ਪਈ, ਠੀਕ ਹੈ। ਦੋ ਮਿੰਟ ਦਾ ਮਤਲਬ ਉਰੇ ਸਟਾਪ ਸੀ, ਫਿਰ ਵੀ ਇਹਨਾਂ ਨੇ ਦੋ ਤਿੰਨ ਮਿੰਟ ਵੱਧ ਰੋਕਤੀ। ਸੋ ਹੁਣ ਟ੍ਰੇਨ ਨਿਕਲ ਚੁੱਕੀ ਹੈ ਤੇ ਸੇਵਾਦਾਰ ਵੀ ਵਾਪਸ ਸੇਵਾਦਾਰ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਗੇ। ਸੋ ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਿਓ। ਲੈ ਵੀਰੇ, ਬੱਚੇ ਵੀ ਸੇਵਾ ਕਰਾਉਣ ਆਏ ਨੇ, ਧਮਤਾਨ ਸਾਹਿਬ ਤੋਂ ਹੀ ਨੇ, ਠੀਕ ਹੈ। ਤੇ ਤੁਸੀਂ ਹਰ ਸ਼ੁੱਕਰਵਾਰ ਆਉਂਦੇ ਹੋ ਫਿਰ ਸੇਵਾ ਕਰਾਉਣ? ਹਰ ਸ਼ੁੱਕਰਵਾਰ ਆਉਂਦੇ ਹੋ, ਹੈਂ? ਕਿੰਨ ਮਤਲਬ ਪੂਰੀ ਸੇਵਾ ਜੱਜ ਕੇ ਕਰਦੇ ਹੋ, ਹੈਂ? ਦੇਖ ਲਓ ਵੀਰ, ਛੋਟੇ ਛੋਟੇ ਬੱਚਿਆਂ 'ਚ ਵੀ ਸੇਵਾ ਦਾ ਜਨੂੰਨ ਹੈ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਸੋ ਮਿਲਦੇ ਹਾਂ ਅੱਗੇ, ਧੰਨਵਾਦ।